All tutti bene.
ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਨੇ ਸਵੇਰੇ ਸਵੇਰੇ ਮਿੱਤਰੋ ਧਰਤੀ ਆਪਣੀ ਬਲੈਕ ਕਾਫੀ। ਆਹ ਦੇਖੋ ਇੱਧਰ ਬਲੈਕ ਕਾਫੀ ਬਣ ਕੇ ਆਪਣੀ ਰੈਡੀ ਹੋ ਰਹੀ ਆ। ਤੇ ਬਸ ਇਹਨੂੰ ਦੇ ਕੇ ਥੋੜਾ ਜਿਹਾ ਉਬਾਲਾ ਲਓ ਵੀ, ਉਬਾਲਾ ਵੀ ਆ ਗਿਆ ਆਪਣਾ। ਓਹੋ ਹੋ ਹੋ, ਸਵੇਰੇ ਸਵੇਰੇ ਬਲੈਕ ਕਾਫੀ ਪੀਣ ਦਾ ਮਜ਼ਾ ਆਉਂਦਾ ਮਿੱਤਰੋ, ਆਪਣੇ ਆਪ ਦੇ ਬੜਾ ਘੈਂਟ ਹੁੰਦਾ। ਆਹ ਦੇਖੋ ਬਲੈਕ ਕਾਫੀ ਦਾ ਕੱਪ ਆਪਣਾ ਰੈਡੀ। ਤੇ ਗੁਰਸ਼ਾਨਵੀਰ ਸਿੰਘ ਆਪਣਾ ਹਾਲੇ ਸੁੱਤਾ ਹੀ ਪਿਆ, ਹਾਲੇ ਉੱਠਿਆ ਨਹੀਂ ਹੈਗਾ। ਨਾਲੇ ਆਪਾਂ ਚਾਹ ਪੀਣੇ ਘੁੱਟ, ਨਾਲੇ ਆਪਾਂ ਗੁਰਸ਼ਾਨਵੀਰ ਨੂੰ ਆਪਣੇ ਨੂੰ ਜਗਾਉਂਦੇ ਆ। ਸ਼ਾਨਵੀਰ, ਓ ਸ਼ਾਨਿਆ, ਉੱਠ ਪੁੱਤੂ, ਕਾਫੀ ਤਿਆਰ ਕਰਤੀ ਪਾਪਾ ਨੇ।
ਕਾਫੀ ਤਿਆਰ ਹੋਈ, ਕਾਫੀ।
ਕਾਫੀ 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 ਵਾਹਿਗੁਰੂ ਜੀ।
ਚਲੋ ਫਿਰ ਉੱਠੋ।
ਹੈਂ? ਆ ਜਾ ਪੁੱਤ, ਉੱਠ ਕੇ ਬਾਹਰ, ਠੀਕ ਹੈ। ਜੇ ਅੱਜ ਦੇ ਮੌਸਮ ਦੀ ਗੱਲ ਕਰੀਏ, ਮੌਸਮ ਬਹੁਤ ਸੋਹਣਾ ਹੈ, ਹਵਾ ਵੀ ਚੱਲਦੀ ਆ, ਪਰ ਧੁੱਪ ਇੰਨੀ ਸੋਹਣੀ ਲੱਗੀ ਵੀ ਆ। ਧੁੱਪੇ ਖੜ ਕੇ ਬਲੈਕ ਕਾਫੀ ਪੀਣ ਦਾ ਆਨੰਦ ਆਉਣਾ ਮਿੱਤਰੋ, ਆਪਣੇ ਆਪ ਦੇ ਐਨ ਘੈਂਟ ਗੱਲਬਾਤ ਹੋਣੀ ਆ। ਇਹਦਾ ਸਿਮਰ ਨੂੰ ਮਿਲੋ।
ਹਾਂਜੀ, ਵਧੀਆ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ, ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ, ਠੀਕ ਠਾਕ।
ਸਵੇਰੇ ਸਵੇਰੇ ਧੁੱਪ ਸੇਕਦੇ ਹੋ?
ਹਾਂਜੀ, ਵਧੀਆ ਲੱਗਦੀ ਹੁਣ ਨਿੱਘੀ ਨਿੱਘੀ ਧੁੱਪ ਹੈ ਨਾ।
ਅੱਜ ਤਾਂ ਗੱਲ ਹੈ, ਨਾਲੇ ਪਤਾ ਧੁੱਪ ਸੁੱਕ ਸੇਕਦਾ ਤੇ ਨਾਲੇ ਬਾਹਰ ਐਨ ਰੌਣਕ ਮੇਲਾ ਗੱਡੀਆਂ ਦਾ, ਕਾਰ ਬਾਜ਼ਾਰ ਲੱਗਿਆ ਹੋਇਆ। ਸ਼ਨੀਵਾਰ ਦਾ ਦਿਨ ਹੈ ਤੇ ਲੋਕਾਂ ਦੇ ਵਿੱਚ ਪੂਰੀ ਐਕਸਾਈਟਮੈਂਟ ਹੁੰਦੀ ਹੈ ਮਿੱਤਰੋ ਘੁੰਮਣ ਫਿਰਨ ਦੀ। ਛੁੱਟੀ ਦਾ ਨਾ ਅਸਲੀ ਆਨੰਦ ਮਾਣਨਾ ਸਿੱਖਣਾ ਹੈ ਤਾਂ ਇਹਨਾਂ ਲੋਕਾਂ ਤੋਂ ਸਿੱਖਣਾ ਚਾਹੀਦਾ ਆਪਾਂ ਨੂੰ। ਬੜਾ ਚਾਅ ਹੁੰਦਾ ਲੋਕਾਂ ਨੂੰ ਇਹਨਾਂ ਨੂੰ ਛੁੱਟੀ ਦੇਣਾ ਨੂੰ ਬਹੁਤ ਜ਼ਿਆਦਾ। ਤੇ ਪੈਂਤੀ ਕਿੱਥੇ ਆਪਣੀ?
ਪੈਂਤਰੀ ਹੁਣੇ ਉਰੀ ਫਿਰਦਾ ਸੀ, ਮੈਂ ਤਾਂ ਹੀ ਬਾਹਰ ਆਈ ਸੀ, ਹੁਣ ਅੰਦਰ ਨੂੰ ਭੱਜ ਗਿਆ ਜੀ।
ਠੀਕ ਹੋ ਗਿਆ। ਤੇ ਆਪਾਂ ਮਿੱਤਰੋ ਉੱਥੇ ਬਲੈਕ ਕਾਫੀ ਦਾ ਕਲਰ ਦੇਖੋ ਪਹਿਲਾਂ ਕਿੰਨਾ ਘੈਂਟ ਹੈ। ਬਲੈਕ ਕਾਫੀ ਨਾ ਫੁੱਲ ਬਲੈਕ ਹੋਣੀ ਚਾਹੀਦੀ ਹੈ, ਡਾਰਕ ਬਲੈਕ, ਫਿਰ ਬਲੈਕ ਕਾਫੀ ਬਣਦੀ ਆ। ਪਰ ਜਿਹੜੀ ਪੀਂਦੀ ਅੱਖ ਖੜ ਜਾਵੇ ਅੱਖ ਕੇ ਵੀ ਹਾਂ ਜੋ ਮਰਜ਼ੀ ਕੰਮ ਕਰਾ ਲਾ ਮੈਂ ਤੇ ਹੁਣ ਬੋਡੀ ਤਿਆਰ ਹੈ, ਇੰਨੀ ਕਰੰਟ ਚਾਹੀਦੀ ਬਲੈਕ ਕਾਫੀ ਦੇ ਵਿੱਚ। ਤੁਸੀਂ ਕਿੱਥੇ ਬੈਠ ਗਏ ਹੈ ਪੈਂਥੀ? ਤੁਸੀਂ ਗੁੱਡ ਮਾਰਨਿੰਗ ਹੋ ਗਈ ਬਾਈ। ਬਲੈਕ ਕਾਫੀ ਤਿਆਰ ਹੈ ਹਮਾਰੀ। ਆਪਨੇ ਤਾਂ ਪੀਣੀ ਨਹੀਂ ਹੈ ਬਲੈਕ ਕਾਫੀ, ਹੈ ਨਾ?
ਆ ਧਾਗਾ ਜਿਹਾ ਮਿਲਿਆ ਹੋਇਆ ਜੀ, 4-5 ਦਿਨ ਹੋ ਗਏ, ਇਹ ਤਾਂ ਖਹਿੜਾ ਨਹੀਂ ਛੱਡਦਾ ਜੀ।
ਇਹਦਾ ਕਿਵੇਂ ਖੇਡਦਾ ਸੀ?
ਇਹ ਤਾਂ ਖੇਡੀ ਜਾਂਦਾ।
ਇੱਥੇ ਰੱਖ। ਹੁਣ ਇੱਕ ਬੰਦਾ ਪੱਕਾ ਰੱਖੇ ਤੈਨੂੰ ਖਿਲਾਉਣ ਵਾਸਤੇ ਹੈ ਪੈਂਥੀ? ਮੈਂ ਕਿਹਾ ਇੱਕ ਬੰਦਾ ਪੱਕਾ ਰੱਖਦੀ ਉਹਨੂੰ। ਹੋਸ਼ਮਾ ਕੀ ਕਰਨਾ ਜੀ ਫਿਰ ਕੰਮ ਕਾਰ?
ਬਸ ਉਹੀ ਜੀ ਕੰਮ ਕਾਰ, ਘਰ ਦੇ ਕੰਮ ਕਾਰ, ਬਾਕੀ ਦੇਖਦੇ ਹਾਂ ਜੀ ਕੀ ਕੁਛ ਬਣਾਉਣਾ ਕਰਨਾ।
ਠੀਕ ਹੈ ਠੀਕ ਹੈ। ਗੁਰਸ਼ਾਨ ਠਾਲ ਦੇ ਉਹਨੂੰ, ਕੁੱਟ ਚਾਹ ਦੇ ਮਤਲਬ ਬਣੀ ਪੀ, ਠੀਕ ਹੈ।
ਠੀਕ ਹੈ ਜੀ, ਓਕੇ ਜੀ।
ਠਾਲ ਲਿਆ ਵੀ, ਠਾਲ ਲਿਆ, ਠਾਲ ਲਿਆ। ਮੈਂ ਤਾਂ ਗੁਰਸ਼ਾਨ ਸਿੰਘ ਠਾਲ ਲਿਆ ਆਪਾਂ ਨੇ। ਤਾਂ ਪੁੱਤ ਹੁਣ ਗੁੱਡ ਮਾਰਨਿੰਗ, ਸਭ ਤੋਂ ਪਹਿਲਾਂ ਗੁੱਡ ਮਾਰਨਿੰਗ ਬੁਲਾਉਣੀ ਸਾਰਿਆਂ ਨੂੰ, ਸਾਰੇ ਮਿੱਤਰਾਂ ਦੋਸਤਾਂ ਨੂੰ ਆਪਣੇ ਨੂੰ, ਸਾਰਿਆਂ ਨੂੰ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਸਾਰਿਆਂ ਨੂੰ, ਸਾਰਿਆਂ ਨੂੰ।
ਤੇ ਹੁਣ ਬੁਰਸ਼ ਕਰਕੇ ਫਿਰ ਪਾਪਾ ਦਾ ਪੁੱਤ ਚਾਹ ਪੀਓਗਾ, ਠੀਕ ਹੈ? ਤੇ ਆਪਾਂ ਚੱਲੇ ਮਿੱਤਰੋ ਆਪਣੀ ਸ਼ਾਪ ਤੇ, ਆਪਣਾ ਕੰਮ ਕਾਰ ਦੇਖੀਏ ਆਪਾਂ, ਠੀਕ ਹੈ? ਓਕੇ ਪੁੱਤਰੀ, ਬਾਈ। ਉਹ ਤੂੰ ਛੱਡ ਦੇ ਖਹਿੜਾ ਇਹਦਾ, ਛੱਡ ਦੇ ਖਹਿੜਾ, ਛੱਡ ਦੇ ਇਹਦਾ ਖਹਿੜਾ, ਇਹਦਾ ਖਹਿੜਾ ਛੱਡ ਦੇ ਤੂੰ।
ਹੈਂ? ਟੱਲੀ ਮਾਸਟਰ, ਟੱਲੀ ਮਾਸਟਰ, ਟੱਲੀ ਮਾਸਟਰ। ਹੂੰ ਕਿੱਦਾਂ ਰਮਨ ਸਿੰਘ?
ਕਿੱਦਾਂ ਵੀਰੇ, ਕੀ ਹਾਲ ਚਾਲ?
ਠੀਕ ਠਾਕ?
Good morning.
Good morning, good morning.
ਕਿਵੇਂ, ਠੀਕ ਠਾਕ?
ਬੰਦਾ ਆਟਾ ਬਸ ਠੀਕ ਹੋ ਗਿਆ।
ਹਾਂਜੀ ਹਾਂਜੀ।
ਇੰਪਾਸਟੋ ਮਿੱਤਰੋ ਬਣਾ ਦਿੱਤੀ ਆਪਾਂ ਨੇ, ਤੇ ਬਾਕੀ ਹੋਰ ਸਮਾਨ ਕਿਹੜਾ ਦੇਣਾ ਉਹਨੇ ਦੱਸ ਦਿਓ ਵੀ ਹਨਾ।
ਤੇਲ ਹੀ ਤੇਲ ਪਰਚੀ ਬਣੀ ਵੀ, ਬਾਕੀ ਤੇਲ ਮੇਨ ਆਪਾਂ ਨੂੰ ਚਾਹੀਦਾ ਹੁਣ।
ਲੈ ਵੀ ਦਨੀਲੋ ਵੀ ਆ ਗਿਆ ਮਿੱਤਰੋ ਆਪਣਾ।
Abbiamo preso.
ਓ iPhone 17 ਮਿੱਤਰੋ, 17 ਫੋਨ ਲਿਆਂਦਾ ਦਨੀਲੋ ਨੇ। Auguri Danilo allora, eh?
Grazie.
Quanto hai pagato? Tanto, sacco di soldi. <laughs> Però è bello, vedi un attimo.
70, 1000.
ਸਹੀ ਗੱਲ ਹੈ। ਦੇਖੋ ਮਿੱਤਰੋ iPhone, ਇਹਦੇ ਸ਼ਾਮਾਂ ਚ ਆ ਜਾਓ। iPhone 17 ਦੇਖੋ ਪਹਿਲਾਂ ਦਨੀਲੋ ਤੁਸੀਂ। Questo è colore
Blu nero.
blu nero. No, è bello. Però adesso devi offrire qualcosa, eh?
Sì, andiamo a prendere il caffè, dai.
Dai.
Tutti al bar, hermano.
Allora ਚਾਹ ਪੀਣੀ ਵਾਲਾ caffè?
ਚਾਹ ਕੱਪ ਸੈਟ।
Vai.
ਅੱਜ ਉੱਥੇ ਜਾ ਕੇ ਪੀਣਾ ਲਾ ਦੇ ਲੋਕ, ਬਾਅਦ ਚ ਕਰ ਦਨੇ ਪੀਣੀ, ਉੱਥੇ ਪੀਣਾ ਹੈ, ਚਲੋ।
ਉੱਥੇ ਪੀਣੀ।
Però io ho preso già caffè, capito? ਮਿੱਤਰੋ ਕਫੇ ਤਾਂ ਆਪਾਂ ਘਰ ਪੀਏ ਤੇ ਆਪਾਂ io bevo ਦੁੱਧ ਪੀਵਾਂਗੇ ਅੱਧਾ litre.
Prendi e prendi che cazzo vuoi. Che vuoi? Quello che vuoi.
Latte bianco.
Prendi latte bianco.
Latte bianco.
No stress, no problem.
<laughs>
Nagra, brother.
Nagra brother. ਪਰ ਜੇ ਮੌਸਮ ਬਹੁਤ ਵਧੀਆ ਨਾ, oggi giornata molto più bella ਵੀ।
Eh? No, sì.
Sole adesso ਸੂਰਜ ਸੋਹਣਾ ਲੱਗਦਾ, ਸੂਰਜ ਦੀਆਂ ਕਿਰਨਾਂ ਸਵੇਰੇ ਸਵੇਰੇ ਘੈਂਟ ਲੱਗਦੇ ਮਿੱਤਰੋ। ਗੱਲਬਾਤ ਐਨ ਵਧੀਆ ਹੋਈ ਪਈ ਆ। ਇਹ ਮਿੱਤਰੋ ਲਾਤੇ ਬਿਆੰਕੋ ਦੁੱਧ, ਬਿਲਕੁਲ ਐਨ ਵਾਈਟ ਦੁੱਧ, ਕੁਛ ਨਹੀਂ ਪਾਇਆ, ਨਾ ਕਫੇ ਨਾ ਜ਼ੁਕਰੋ, ਕੁਛ ਨਹੀਂ ਪਾਇਆ ਵਾ। ਤੇ ਦਰੀਲੋ ਨੇ ਆਰਡਰ ਕੀਤੀ ਇੱਧਰ ਆਪਣੇ ਨੇ ਲਾਤੇ ਮੱਕਿਆ ਤੋਂ। ਪਰ ਲਾਤੇ ਇਹ ਹੈਗਾ ਦੂਜਾ ਸੈਂਸਾ ਲਤੋਜ਼ੀ ਵਾਲਾ ਨਾ, ਸੈਂਸਾ ਲਤੋਜ਼ੀਓ, ਮਤਲਬ ਵੀ ਦੁੱਧ ਮਿੱਤਰੋ ਇਹ 'ਚ ਜਿਹੜਾ ਦੁੱਧ ਖਰਾਬ ਕਰਦਾ ਉਹ ਨਹੀਂ ਹੈਗਾ, ਜਿਹੜਾ ਆਪਾਂ ਕੱਲ੍ਹ ਤੁਹਾਨੂੰ ਬਲੌਗ 'ਚ ਦਿਖਾਇਆ ਤਾਂ ਉਹ ਵਾਲਾ ਦੁੱਧ ਹੈ। ਇਹ ਹੈਗਾ ਗਾਵਾਂ ਦੁੱਧ। ਤੇ ਹਰਮਨ ਨੇ ਕਾਫੀ ਆਰਡਰ ਕੀਤੀ ਆ।
ਕੱਪ
ਆਪਾਂ ਮਿੱਤਰੋ ਆਪਣੀ ਮਾਰਕੀਟ ਐਰੋਸਪੇਨ ਤੋਂ ਸਮਾਨ ਵੀ ਚੱਕ ਲਿਆ ਆਪਣੀ ਸ਼ਾਪ ਦਾ। ਆਹ ਦੇਖਿਆ ਮਿਲਿਆ ਐਰੋਸਪੇਨ ਚੋਂ, ਜਿਹੜਾ 60 ਦੇ ਉੱਪਰ ਸਪਰੇਅ ਕਰੂਗਾ ਨਾ, ਉਹਨੂੰ ਦਿੰਦੇ ਸਟੈਂਡ।
ਕੀ ਹੈ ਜੀ? ਹਾਂਜੀ।
ਮਤਲਬ ਵਿੱਚ ਕਈ ਵਾਰ ਇੱਥੇ ਕੋਈ ਚੀਜ਼ ਚੱਕਣੀ ਹੁੰਦੀ ਹੈ, ਝਾੜ ਸਫਾਈ ਕਰਨੀ ਹੁੰਦੀ ਆ, ਇਹ ਛੋਟਾ ਸਟੈਂਡ ਇੱਕ ਵਾਲੇ ਤੋਂ ਐ ਫੋਲਡ ਹੋ ਜਾਂਦਾ ਤੇ ਇਦਾਂ ਦਾ ਸਟੂਲ ਬਣ ਜਾਂਦਾ ਤੇ ਸਫਾਈ ਸਫੂਈ ਕਰਨ ਵਾਸਤੇ।
ਹਾਂਜੀ। ਹਾਂਜੀ, ਸਹੀ ਹੈ। ਹਾਂਜੀ। ਠੀਕ ਹੈ ਜੀ।
ਉਹਨੂੰ ਪਤਾ ਲੱਗਿਆ ਵੀ ਦੀਵਾਲੀ ਨੇੜੇ ਆ ਰਹੀ ਹੈ, ਬੀਬੀ ਲੋੜ ਪੈਣੀ ਆ।
ਅਰੇ ਪਤਾ ਬੀਬੀ ਬਿਮਾਰ ਹੋਈ ਪਈ। ਮੈਂ ਤਾਂ ਸੱਚੀ ਇੰਨੀ ਗਰਦ ਆ ਨਾ ਅੰਦਰ ਤੱਕ ਚਲੀ ਗਈ, ਗਲਾ ਜ਼ੁਕਾਮ ਹੋ ਗਿਆ ਹਨਾ ਜੀ, 2-3 ਦਿਨ ਹੋ ਗਏ। ਮੈਂ ਕਿਹਾ ਚੱਲ ਹੁਣ ਬਾਅਦ ਚ ਕਰੂੰਗੀ 2-3 ਦਿਨ ਠਹਿਰ ਕੇ। ਉਂਝ ਲੱਗਦਾ ਵੀ ਡਸਟ ਹੈ ਨਹੀਂ, ਪਰ ਅਲਮਾਰੀਆਂ ਦੇ ਉੱਪਰ ਹਨਾ ਜੀ ਬਹੁਤ ਜ਼ਿਆਦਾ ਹੈ। ਚੱਲ ਵਧੀਆ ਹੁਣ ਤਾਂ। ਸਹੀ ਕੀਤਾ।
ਹਾਂ, ਉਹਨਾਂ ਨੂੰ ਪਤਾ ਲੱਗਿਆ ਨਾ ਵੀ ਦੀਵਾਲੀ ਤਿਉਹਾਰ ਨੇੜੇ ਆ ਰਿਹਾ, ਵੀ ਆਹ ਚੀਜ਼ ਦੀ ਲੋੜ ਸਭ ਤੋਂ ਵੱਧ ਕਰ ਲੈਣੀ ਇਹਨਾਂ ਨੂੰ, ਇਸ ਕਰਕੇ ਉਹਨੇ ਆਹ ਦੇ ਦਿੱਤਾ। ਠੀਕ ਹੈ।
ਸਹੀ ਹੈ ਜੀ।
ਹੋਰ ਪੁੱਤਰੀ ਕੀ ਹਾਲ ਚਾਲ ਨੇ ਤੁਹਾਡੇ? ਚੱਕ ਲਿਆ ਬੈਟ ਹੈ?
ਵਧੀਆ ਜੀ। ਚੱਕ ਲਿਆ ਬੈਟ। ਚੱਕ ਲਿਆ। ਆ ਦੇਖੋ। ਪੰਜ।
ਉਹ ਜੀ ਖਾਸੀ ਫੋਰਸ ਆ ਗਈ ਜਿਹਦੇ ਬੈਟ ਤੇਰੇ ਜੋ
ਖੁੱਲ ਗਿਆ ਨਾ ਬੈਟ।
ਹੈ।
ਖੁੱਲ ਗਿਆ ਬੈਟ।
ਹਾਂ, ਪਹਿਲਾਂ ਇੰਨੀ ਜ਼ੋਰ ਦੀ ਨਹੀਂ ਵੱਜਦੇ ਟੱਪਾਂ। ਅੱਜ ਇੱਥੇ ਨਹੀਂ ਨੋਕਿੰਗ, ਇੱਥੇ ਨਹੀਂ ਹੋਈ ਵੀ ਨੋਕਿੰਗ ਜੀ ਨਾ, ਇੱਥੇ ਨੋਕਿੰਗ ਹੋਈ ਵੀ ਜੀ ਨਹੀਂ ਚਾਹੀਦਾ,
ਇੱਥੇ ਹੁੰਦੀ ਹੈ ਨਹੀਂ, ਸਿਰਫ ਇੱਥੇ ਹੁੰਦੀ।
ਇੱਥੇ ਹੁੰਦੀ ਹੈ ਤਾਂ ਹੀ ਅੱਜ ਲੱਗੇ ਚਲੇ ਜਾਂਦਾ। ਇੱਥੇ ਨੋਕਿੰਗ ਵਧੀਆ ਹੋਈ ਵੀ ਆ।
ਹੁਣ ਫੋਨ ਪਰ ਵੀ ਹੋ ਜਾਣੀ ਤੀ ਲੋਕੀ।
ਤੇ ਇੱਧਰ ਮਿੱਤਰੋ ਆਪਣੇ ਘਰੇ ਬਣਨ ਲੱਗੀ ਹੈ ਰੋਟੀ, ਦੁਪਹਿਰ ਦਾ ਲੰਚ ਤਿਆਰ ਹੋਣ ਲੱਗ ਗਿਆ।
ਹਾਂਜੀ।
ਪਰ ਸ਼ਮਾ ਰੋਟੀ ਮੇਰੀ ਨਾ ਬਣਾਈ ਮਰ ਬਣ ਕੇ, ਠੀਕ ਹੈ?
ਕਾਹਤੇ ਜੀ?
ਕਿਉਂਕਿ ਆਪਣਾ ਮੁੰਡਾ ਮਿੱਤਰ ਤਨੀ ਤੋਂ ਲੈ ਕੇ ਆਇਆ ਫੋਨ, iPhone 17 ਲਿਆਂਦਾ ਉਹਨੇ।
ਅੱਛਾ ਜੀ। ਹਾਂਜੀ।
ਉਹਨੇ ਚਾਹ ਤਾਂ ਪਿਲਾਤੀ ਆ ਤੇ ਉਹ ਕਹਿੰਦਾ ਮੈਂ ਦੁਪਹਿਰ ਦਾ ਤੁਹਾਨੂੰ ਲੰਚ ਵੀ ਕਰਾਉਣਾ ਹੈ।
ਅੱਛਾ। ਹਾਂ।
ਤੇ ਥੱਲੇ ਸ਼ਾਪ ਤੇ ਹੀ ਹੈ, ਮੇਰੇ ਨਾਲ ਗਿਆ ਸਮਾਨ ਵਾਸਤੇ, ਸਮਾਨ ਤੇ ਤਨੀ ਨੂੰ ਨਾਲ ਹੀ ਗਿਆ ਸੀਗਾ ਮੇਰੇ। ਤੇ ਆਪਾਂ ਹੁਣ ਨਹਾ ਧੋ ਕੇ ਮੈਂ ਰੈਡੀ ਹੋਣਾ, ਉਹ ਰੈਡੀ ਬੈਠਾ ਹੈ। ਤੇ ਤੁਸੀਂ ਰੋਟੀ ਪਾਣੀ ਬਣਾਓ ਤੇ ਖਾਓ, ਆਪਾਂ ਚੱਲਦੇ ਰੈਸਟੋਰੈਂਟ ਰੋਟੀ ਖਾਣ ਵਾਸਤੇ ਅੱਜ।
ਹਾਂਜੀ।
ਅੱਜ ਆਪਾਂ ਨੂੰ ਦਾਵਤ ਆਈ ਵੀ ਦਾਵਤ ਤੋਂ ਜਾਣਾ ਆਪਾਂ ਨੇ, ਹੈਂ।
ਤੁਹਾਨੂੰ ਅੱਜ ਦਾਲ ਤੁਸੀਂ ਤੁਹਾਡੇ ਅੱਜ ਵੈਸੇ ਵੀ ਨਹੀਂ ਸੀ ਖਾਣ ਦੇ ਲਾਇਕ, ਕਿਉਂਕਿ ਅੱਜ ਕੜੀ ਬਣੀ ਹੋਈ ਹੈ, ਕੜੀ ਚੌਲ ਬਣਾਉਣੇ ਆ ਜੀ ਅਸੀਂ। ਤੁਸੀਂ ਵੈਸੇ ਵੀ ਨਹੀਂ ਸੀ ਖਾਣੀ।
ਕੜੀ ਮੈਨੂੰ ਘੱਟ ਪਸੰਦ ਹੈ, ਬੇਸਣ ਦਾ ਮੈਨੂੰ ਕੜਾਹ ਵਾਂਗ ਖਾਣ ਨੂੰ ਚੰਗਾ ਲੱਗਦਾ ਹੈ, ਦਾਲ ਚ ਪਾ ਕੇ ਖਾਣ ਨੂੰ ਸਵਾਦ ਲੱਗਦਾ ਹੈਗਾ।
ਹਾਂਜੀ, ਪਰ ਗੁਰਸ਼ਾਨ ਵੀਰ ਜੀ ਕਦੇ ਛੁੱਟੀ ਹੁੰਦੀ, ਉਹ ਕਹਿੰਦਾ ਕੜੀ ਚੌਲ ਬਣਾ ਲਓ। ਸਾਰਿਆਂ ਨੂੰ ਵਧੀਆ ਲੱਗਦੇ ਵੈਸੇ, ਸਾਰੇ ਵਧੀਆ ਖਾ ਲੈਂਦੇ।
ਹਾਂ ਹਾਂ, ਠੰਡੀ ਹੁੰਦੀ ਹੈ ਕੜੀ, ਨਾਲੇ ਬੇਸਣ ਵਾਲੇ ਵਿੱਚ ਪਾਈ ਮੇਰੇ ਬੜੀਆਂ ਪਈਆਂ, ਉਹ ਆਪਣੀਆਂ ਕੀ ਹੁੰਦਾ ਉਹ ਬੜੀਆਂ ਬੜੀਆਂ ਜਿਹੜੇ ਉੱਤੇ ਲੈਂਦੇ ਆਪਾਂ ਹਨਾ, ਉਹਦਾ ਟੇਸਟ ਵੈਸੇ ਵਧੀਆ ਬਣ ਜਾਂਦਾ ਹੈ।
ਹਾਂਜੀ, ਬੜੀਆਂ। ਹਾਂਜੀ, ਤੇ ਆਲੂ ਪਾ ਲਏ ਸੀਗੇ ਕੁਛ ਮੈਂ, ਪਕੌੜੇ ਬਣਾਏ ਨੇ ਜੀ।
ਠੀਕ ਹੋ ਗਿਆ। ਚਲ ਮੈਂ ਤਾਂ ਰੋਟੀ ਪਈ ਚੱਲਿਆ ਮੈਂ ਤਾਂ ਫਿਰ।
ਸਹੀ ਹੈ ਜੀ।
ਆਪਾਂ ਹੋ ਗਏ ਮੇਰੇ ਤੋਂ ਰੈਡੀ ਜਾਣ ਵਾਸਤੇ ਤੇ ਗੁਰਸ਼ਾਨ ਵੀ ਲਾਉਣੀ ਡਿਊਟੀ। ਸ਼ਾਨ ਪੁੱਤ ਐਂ ਕਰੀ, ਅੱਜ ਨਾ ਆਹ ਬੂਟ ਸਾਰੇ ਧੋ ਦੀ ਆਪਣੇ ਹਨਾ, ਜਿਹੜੇ ਤੇਰੇ ਆਪਣੇ ਬੂਟ ਉਹ ਵੀ ਸਾਰੇ ਧੋ ਦੀ।
ਹੋਰ ਦੋ ਤਿੰਨ ਜੋੜੇ ਪਏ
ਅੱਜ ਤੋਂ ਬਹੁਤ ਵਧੀਆ ਲੱਗੀ ਬਾਹਰ।
ਆ ਦੇਖੋ ਨੇ ਕਿੱਥੇ ਖੋਲੇ ਮੈਂ ਤਾਂ।
ਬਸ ਠੀਕ ਹੋ ਗਿਆ। ਇਹਨੂੰ ਮਸ਼ੀਨ 'ਚ ਨਾ ਪਾਈ ਇਹਨਾਂ ਨੂੰ, ਇਹਨੂੰ ਇਦਾਂ ਹੀ ਧੋ ਕੇ ਨਾ ਚੰਗੀ ਤਰ੍ਹਾਂ ਇਹ ਧੁੱਪੇ ਰੱਖਦੀ।
ਏਦਾਂ ਹੀ ਹਾਂ।
ਮਸ਼ੀਨ ਦੇ ਵਿੱਚ ਵੀ ਸਾਰੇ ਖਰਾਬ ਆ ਜਿਹੜੇ ਸਾਰੀ ਖਰਾਬ ਹੋ ਜਾਂਦੀ ਫਿਰ ਆਹ।
ਮੈਂ ਲੈਦਰ।
ਚੰਗਾ ਸ਼ਮਾ,
ਓਕੇ ਜੀ।
Okay done.
ਚੱਲੇ ਹੈ, ਬੜੀ ਛੇਤੀ ਤਿਆਰ ਹੋ ਗਈ।
ਵਧੀਆ ਨੇ ਉਹਨੇ ਕਹਿਣਾ ਪਰਫਿਊਮ ਜੇ ਜਾਣਾ ਹੁੰਦਾ ਉੱਥੇ ਮਿੰਟ ਲੱਗਦਾ ਮੈਨੂੰ ਪਹਿਲਾਂ।
ਹਾਂਜੀ, ਵਧੀਆ ਹੁੰਦੀ ਹੈ। ਨਾ ਜੀ, ਮੇਰੇ ਕੋਲ ਨਾ ਜੈਂਟਸ ਵਾਲਾ ਹੋਣਾ ਜੀ ਇਹ ਤਾਂ।
ਜੈਂਟਸ ਨੂੰ ਕਿਆ ਹੁੰਦਾ, ਜੈਂਟਸ ਮੈਨ ਸਭ ਬਰਾਬਰ ਹੀ ਹੁੰਦੇ ਨੇ, ਬੰਦੇ ਬਣੇ ਹੋਏ ਯਾਰ ਰੱਬ ਦੇ ਕੁਦਰਤ ਕੇ ਸਭ ਬੰਦੇ।
ਨੰਬਰ।
Che dici boss? Andiamo?
Sì.
ਹਲ ਤਾਂ ਮੇਰੇ ਤੋਂ ਦਨੀਲੋ ਦਾ ਚੌਂ ਚੱਕਿਆ ਜਾਂਦਾ ਹੈਗਾ, ਦੇਖ ਲਓ। Fai tutti email, ID, password, capito? 2 o 3 giorni adesso metti ancora.
No, già tutto fatto.
È tutto fatto già?
Sì.
Bravo. Dove vuoi andare? Ristorante indiano, italiano?
Indiano.
Indiano?
Amico tuo.
Allora chiamo subito. ਆਪਾਂ ਇੱਕ ਵਾਰ ਆਰਡਰ ਕਰਕੇ ਨਾ ਟੇਬਲ ਬੁੱਕ ਕਰਾ ਦਈਏ ਵੀ ਹਾਂ ਅਸੀਂ ਆ ਰਹੇ ਦੋ ਬੰਦੇ Bombay restaurant.
Bombay.
ਬਿੱਲ ਜਾਂਦੀ ਹਲੇ ਨਾ ਟਾਈਮ ਵੀ ਕਿਹੜੇ 12 ਵਜੇ ਹੈ ਨਾ, ਕਿਉਂਕਿ ਜਿੰਨੀ ਵੀ ਕਿਚਨ ਸਟਾਰਟ ਕਰਦੇ ਸਾਰੇ ਸਟਾਰਟ ਕਰਨੇ 1 ਵਜੇ ਤੋਂ ਲੈ ਕੇ 3 ਵਜੇ ਤੱਕ ਦੁਪਹਿਰ ਦਾ ਲੰਚ ਟਾਈਮ ਹੁੰਦਾ।
Ristorante indiano Bombay.
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਨਾਗਰਾ ਬੋਲਦਾ ਮੈਂ।
ਹਾਂਜੀ।
ਮੈਂ ਕਿਹਾ ਰੋਟੀ ਖਾਣ ਵਾਸਤੇ ਆਣਾ ਹੈਗਾ ਟੇਬਲ ਦੋ ਬੰਦਿਆਂ ਜੋਗਾ।
ਓਕੇ ਜੀ, ਆ ਜਾਓ ਆ ਜਾਓ, ਮੋਸਟ welcome. ਕਿਸ ਟਾਈਮ ਤੱਕ ਆ ਜਾਓਗੇ?
ਅਸੀਂ ਤੁਹਾਡੇ ਕੋਲ ਪਹੁੰਚ ਜਾਣਾ ਲਗਭਗ 15-20 ਮਿੰਟ ਤੱਕ, ਬੇਨਤੀ ਮਿੰਟ।
15-20 ਮਿੰਟ ਤੱਕ। ਕਿੰਨੇ ਜਣੇ ਹੋ?
ਅਸੀਂ ਦੋ ਜਣੇ ਹਾਂ।
ਦੋ ਜਣੇ, ਆ ਜਾਓ ਆ ਜਾਓ, ਕੋਈ ਟੈਨਸ਼ਨ ਨਹੀਂ, ਆ ਜਾਓ।
ਓਕੇ ਜੀ, okay, thank you bro. Andiamo.
Andiamo.
Finally ਮਿੱਤਰੋ ਪਹੁੰਚ ਗਏ ਆਪਾਂ ਰੋਮਾ ਸੈਂਟਰ ਸੰਜਵਾਨੀ ਦੇ ਵਿੱਚ।
Nagra, quanto ci mettiamo ancora ad andare al ristorante?
5 minuti solo.
5 minuti, ok, 5 minutes.
Questo è il ristorante, però mo tocca parcheggiare la macchina adesso. Fermiamo qui.
Metti qui.
Mettiamo qua. ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਭਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਚੜ੍ਹਦੀ ਠੀਕ ਠਾਕ, ਵਧੀਆ।
ਐ ਸਭ ਸ਼ੁਕਰ ਹੈ ਜੀ ਮਾਲਕ ਦਾ।
ਆਪਣਾ ਮਿੱਤਰ ਆਇਆ ਹੈ। Faccio mangiare bene bene bene, buono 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 e tutto tutto tutto.
Tutto, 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 all tutti bene।
Bombay restaurant indiano, Via Cerveteri 25 27 00183। ਆ ਬਾਈ ਉਹਨਾਂ ਦਾ ਮੋਬਾਈਲ ਨੰਬਰ ਹੈ ਤੇ ਤੁਸੀਂ ਫੋਨ ਕਰਕੇ ਮਿੱਤਰੋ ਆ ਕੇ ਟੇਬਲ ਬੁੱਕ ਕਰਾ ਕੇ ਰੋਟੀ ਖਾ ਕੇ ਜਾ ਸਕਦੇ ਹੋ ਇਹਨਾਂ ਕੋਲ। Pensi te, no, tutto quanto, oggi tutto tu.
No, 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 io non conosco tu.
Tu quello che vedi ordini, capito? Senza problema.
No, no, no.
ਆਪਾਂ ਮਿੱਤਰੋ ਬਣਾਇਆ ਹੈ ਪਨੀਰ, ਵਿੱਚ ਪਏ ਪਿਆਜ਼, ਹੋਰ ਕੀ ਪੈਪਰੋਨੀ ਨਾਲੇ।
ਇਹ ਪਨੀਰ ਹੈ ਤੇ ਸਲਾਦਾ ਵਗੈਰਾ, ਅਨੀਅਨ ਹੈਗਾ ਤੇ ਬਹੁਤ ਟੇਸਟੀ ਹੈ।
ਬਹੁਤ ਟੇਸਟੀ ਹੈ। ਸ਼ਿਮਲਾ ਮਿਰਚਾਂ ਪਾਈਆਂ ਵੀ ਹੈ, ਪਨੀਰ ਦੇ ਟੁਕੜੇ ਨੇ ਤੇ ਵਿੱਚ ਪਿਆਜ਼ ਹੈ। Danilo, assaggiate questo, buonissimo, eh. E com'è? Buono.
Buonissimo, buonissimo, una grande, buonissimo.
ਐਨ ਘੈਂਟ ਗੱਲਬਾਤ ਐਨ ਡਨ, ਸਹੀ ਗੱਲ ਹੈ।
Thank you ਜੀ, thank you ਜੀ, thank you, thank you,
ਤੇ buono, vero?
Buonissimo.
thank you, thank you.
Tutto buono, quello che abbiamo mangiato tutto buonissimo. ਸਾਰਾ ਕੁਝ ਬਹੁਤ ਘੈਂਟ ਸੀਗਾ।
Okay sir, thank you, ਆਪਕਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਆਏ।
ਬਹੁਤ ਘੈਂਟ ਵੀ, ਬਹੁਤ ਘੈਂਟ, ਬਹੁਤ ਘੈਂਟ।
Thank you sir, ਬਹੁਤ ਸ਼ੁਕਰੀਆ।
Service is very good. Thank you, thank you so much.
Thank you. Semi GST ਵੇ tutti Maya Maya GST GST
ਖਾਧਾ ਪੀਤਾ ਹਜਮ, ਖਾਧਾ ਪੀਤਾ ਹਜਮ ਹੋ ਜਾਊਗਾ। Digest, digestive. Se mangi questo, ਖਾਧਾ ਪੀਤਾ ਹਜਮ ਹੋ ਜਾਊ।
semi cardamom and curcuma poco poco speciale.
E questi cosa sono?
Cardamom.
Cardamomo.
Sì. Questa semi.
Buone.
Sì.
Questo ਖਾਧਾ ਪੀਤਾ ਸੁਬੀ ਹਜਮ ਹੋ ਜਾਣਾ। Se fai altro due cucchiaio, mangiare pure pranzo, pure ਜੇ ਦੋ ਚਮਚ ਹੋਰ ਲਾ ਲੈਣਾ, ਫਿਰ ਰੋਟੀ ਸ਼ਾਮ ਦੀ ਖਾਣੀ ਪੈਣੀ ਉਹਦੇ ਭੁੱਖ।
ਹਾਂਜੀ, क्या बात है। Thank you sir, nice to meet you. Thank you sir, thank you ਜੀ, ਤੁਸੀਂ ਆਏ, ਬਹੁਤ ਚੰਗਾ ਲੱਗਿਆ।
Okay bro, thank you very much. ਮਿਲਦੇ ਹਾਂ, Thank you ਜੀ।
ਓਕੇ ਜੀ, ਓਕੇ, thank you.
ਹੁਣ ਟਾਈਮ ਮਿੱਤਰੋ 3 ਵੱਜ ਗਏ ਆ ਤੇ ਆਪਾਂ ਘਰੇ ਪਹੁੰਚ ਗਏ ਆ। ਤੇ Danilo, come andata? Buono?
Ottimo.
ਤੇ Danilo ਕੱਲ੍ਹ ਚੱਲਿਆ ਮਿੱਤਰੋ ਆਪਣਾ London, England.
Speciale.
Domani
Speciale. Domani I have to live in London.
London, ਇੱਕ ਮਹੀਨੇ ਬਾਅਦ ਚੱਲਿਆ ਮੁੰਡਾ, London ਚੱਲਿਆ ਕੰਮ ਦੇ ਹੌਸਲੇ ਵਿੱਚ।
One month.
ਤੇ ਬਾਕੀ ਤੇਰੇ ਬਹੁਤ ਮੁਬਾਰਕਾਂ iPhone ਦੀਆਂ ਸੇਤੇ ਦੀਆਂ, ਬਹੁਤ ਬਹੁਤ।
Holiday. Holiday. Ok, ok. Ciao. Ciao, bro.
okay, Ciao, grazie Danilo.
Eh,
Buono, eh?
ciao, bro.
ਚਲੋ, ਤੇ ਇੱਧਰ ਆਪਣੇ ਦਵਿੰਦਰ ਸਿੰਘ ਮਿੱਤਰ ਪਹੁੰਚ ਗਏ ਕੰਮ ਤੋਂ ਹੈ।
Auguri ਹੈ, ਟੈਲੀਫੋਨ ਨੂੰ।
Mm, mm.
ਮੈਂ ਇਹਨੂੰ ਮੁਬਾਰਕਾਂ ਦਿੰਦਾ ਜੀ, ਵੀ ਫੋਨ ਤਾਂ ਨਵਾਂ ਲੈ ਲਿਆ ਜੀ।
ਸਹੀ ਗੱਲ ਹੈ, ਵਧਾਈਆਂ, ਪਾਰਟੀ ਵੀ ਕਰਤੀ ਮੁੰਡੇ ਨੇ।
ਅੱਛਾ ਜੀ।
Dai, ti piace?
ਹੋਰ ਕੀ।
ਠੀਕ ਹੈ ਜੀ।
Dove lo sto comprando? Perché devo fare regalo a Gocce.
Bello ਹੈ,
ਸੋਹਣਾ ਫੋਨ, ਹਾਂਜੀ ਹਾਂਜੀ।
ਘੈਂਟ ਹੈ। ਕੱਢੋ 1600 ਜ਼ਰੂਰ ਹੁਣ ਦੇ ਦੀ ਤੁਹਾਨੂੰ।
Ti piace Davinder?
ਨਹੀਂ ਜੀ, ਸਾਡਾ ਵੀ ਉਹੋ ਜਿਹੀ ਨਹੀਂ।
1600 euro subito ਹੈ।
Do you like?
Dici che è uguale?
Sì. Do you like Davinder?
Buono, sì, bravo.
Bene bene, bello.
Bene.
Thank you so much.
Ok Danilo, vado a dormire io.
See you later. See you soon.
ਹੁਣ ਟਾਈਮ 6:30 ਹੋ ਗਿਆ ਮਿੱਤਰੋ ਸ਼ਾਮ ਦੇ, ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ। ਸਾਰਾ ਦਿਨ ਘੁੰਮੇ ਘਾਮੇ ਵੀ, ਖਾਧਾ ਪੀਤਾ ਵੀ ਵਧੀਆ ਰੈਸਟੋਰੈਂਟ ਜਾ ਕੇ, ਤੇ 2 ਘੰਟੇ ਸੁੱਤੇ ਵੀ, ਨੀਂਦ ਵੀ ਕੱਢੀ। ਤੇ ਹੁਣ ਇਹ ਵਾਰੀ ਆ ਗਈ ਆਪਣੀ ਕੰਮ ਕਾਰ ਕਰਨੇ ਦੀ, ਤੇ ਹੁਣ ਕੰਮ ਕਾਰ ਕਰਦੇ ਆ। ਤੇ ਇੱਧਰ ਕਬਾਬ ਦੀ ਕਟਿੰਗ ਹੋ ਰਹੀ ਹੈ ਆਪਣੇ ਦੀ। ਸਿਮਾ, ਸਾਜੂ ਕਬਾਬ ਤਾਂ ਹੋਰ ਲਿਆਵਾਂ ਇੱਕ ਅੱਧਾ?
ਕਬਾਬ ਇੱਕ ਚੱਕ ਲਿਆਏ।
ਚੱਕ ਲਿਆਵਾਂ?
ਹਾਂਜੀ।
ਠੀਕ ਹੋ ਗਿਆ। ਤੇ ਆਪਾਂ ਚੱਲੇ ਮਿੱਤਰੋ ਹੁਣ ਮੈਗਜ਼ੀਨ ਕਬਾਬ ਚੱਕ ਕੇ ਲੈ ਕੇ ਆਉਂਦੇ ਹਾਂ, ਹੋਰ ਜਿਹੜਾ ਸਮਾਨ ਚਾਹੀਦਾ ਉਹ ਵੀ ਚੱਕ ਕੇ ਲੈ ਕੇ ਆਉਂਦੇ ਆ। ਤੇ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਮਿੱਤਰੋ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣੇ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ Subscribe ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।